ਵਿੱਕੀ ਵੀਰੇ, ਟਾਇਰ ਚੱਕ ਵੀ ਲਊਂਗਾ ਕੱਲਾ।
ਭਾਈ, ਕਿਆ ਕਰਾਂ?
ਨਹੀਂ, ਬੰਦੇ ਬੁਲਾ ਲੈਂਦਾ ਤਿੰਨ ਚਾਰ।
ਲਿਆਓ ਵੀ ਦੇ, ਦੇ, ਅੰਬੀ ਦੇ, ਅੰਬੀ, ਅੰਬੀ ਦੇ ਚਾਰ ਪੀਸ।
ਗਾਠੇ ਨਹੀਂ ਆਹ ਪਾਣੇ ਹੈਗੇ ਹੋਰ।
ਹਾਂ, ਹਾਂ। ਮੈਂ ਲੱਗਿਆ ਜੀ ਚਟਨੀ ਕੁੱਟਣ। ਮਨਜੀਤ ਮੈਨੂੰ ਕਹਿੰਦੀ ਐਂ ਕਰਦੇ, ਉਹ ਕਰਦੇ। ਕਹਿੰਦੀ ਮੱਖੀਆਂ ਇਹ ਤੂੰ ਬਾਹਰ ਕੱਢ ਦੂੰਗਾ। ਮੈਂ ਭਾਈ ਮੈਸਾਂ ਵਾਂਗ ਬਾਹਰ ਕੱਢਤੀਆਂ। ਕੁੰਡਾ ਦੇ ਹੱਲਾ। ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਜੀ ਖੁਸ਼ ਰੱਖੇ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਤੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਐਦਾਂ ਹੀ ਸਪੋਰਟ ਕਰਦੇ ਰਹੋ ਤੇ ਆਪਣੇ ਬਲੌਗ ਨੂੰ ਫੁੱਲ ਵਾਚ ਕਰਦੇ ਰਹੋ। ਲਓ ਜੀ, ਲੱਗੇ ਤੇ ਅੱਜ ਦਾ ਬਲੌਗ ਸ਼ੁਰੂ ਕਰਨ। ਤੁਹਾਨੂੰ ਪਤਾ ਜੀ, 9 ਵੱਜ ਗਈ ਟਾਈਮ, ਅੱਜ ਅਸੀਂ ਘਰੇ ਹੀ ਹੈ ਤੇ ਜਸਕਰਨ ਉਹਨਾਂ ਨੂੰ ਹੋ ਗਈ ਜੀ ਛੁੱਟੀ ਕੱਲ੍ਹ ਤੋਂ। ਇੱਕ ਆਪਣਾ ਜੀ ਅਸੀਂ ਰਿਕੁਐਸਟ ਕਰਦੇ ਹਾਂ ਤੁਹਾਨੂੰ, ਦੇਖੋ ਅਸੀਂ ਆਪਣੇ ਘਰਾਂ 'ਚ ਬੈਠੇ ਹਾਂ, ਨਾਲੇ 9 ਵਜੇ ਆ, ਪਰ ਇੰਨੀ ਗਰਮੀ ਹੋਈ ਵੀ ਨਾ ਜੀ ਅੱਜ ਵੀ ਰਹੇ ਰੱਬ ਦਾ ਨਾਂ। ਆਪਣੇ ਬੱਚਿਆਂ ਨੂੰ ਸਾਂਭ ਕੇ ਰੱਖੋ ਜੀ ਮੇਰੀਓ ਭੈਣੋ, ਅੰਦਰ ਰੱਖੋ ਉਹਨਾਂ ਨੂੰ, 11 ਵਜੇ ਤੋਂ ਬਾਅਦ ਬਾਹਰ ਨਾ ਕੱਢਿਓ। 2-3 ਦਿਨ ਦੀ ਗੱਲ ਹੈ, ਹਾਈ ਅਲਰਟ ਕਰਿਆ ਵਾ ਪੰਜਾਬ ਵਿੱਚ, ਤੁਹਾਨੂੰ ਪਤਾ ਹੀ ਹੈ, ਨਿਊਜ਼ ਵੀ ਚੱਲ ਰਹੀ ਹੈ ਵੀ ਇਹ 2-3 ਦਿਨ ਜਿਹੜਾ ਆਪਣਾ ਟੈਂਪਰੇਚਰ ਹੈ ਬਹੁਤ ਉੱਪਰ ਜਾ ਸਕਦਾ, ਜਿਹਦੇ ਕਰਕੇ ਹੀ ਲੋ ਜੀ ਅਸੀਂ ਬੈਠੇ ਤੇ ਘਰੇ, ਤੁਹਾਨੂੰ ਮਿਲਾਨੇ ਹੁਣ ਮਨਜੀਤ ਉਹਨਾਂ ਨਾਲ ਵੀ। ਸਾਰੇ ਹੋਏ ਵੇ ਜੀ ਤੰਗ। ਮੈਂ ਨਹੀਂ ਅੱਜ ਕਿਸੇ ਨੂੰ ਛੇੜਨਾ ਜੀ, ਆਪਾਂ ਨੇ ਤਾਂ ਆਪਣਾ ਬਲੌਗ ਬਣਾਉਣਾ, ਤੁਹਾਡੇ ਰੂਬਰੂ ਕਰ ਰਹੇ ਹਾਂ, ਤੁਸੀਂ ਕਰਨਾ ਜੀ ਫੁੱਲ ਵਾਚ। ਤੇ ਬਾਕੀ ਸਵੇਰ ਦਾ ਟਾਈਮ ਹੈ, ਹੁਣ ਤੁਹਾਨੂੰ ਪਤਾ ਜੀ ਇਹੋ ਜਿਹੀ ਗਰਮੀ ਵਿੱਚ ਸਬਜ਼ੀਆਂ ਖਾਣੇ ਨੂੰ ਤਾਂ ਦਿਲ ਕਰਦਾ ਨਹੀਂ। ਮੈਂ ਕਿਹਾ ਵੀ ਜੇ ਵਿਹਲੇ ਐ, ਕੰਮ ਨਹੀਂ ਘੜੰਮੇ ਸਹੀ। ਹੁਣ ਤੁਸੀਂ ਬਣੇ ਰਹੋ ਨਾਲ ਤੇ ਸ਼ਾਇਦ ਜਸਕਰਨ ਕਰੂਗਾ ਬਲੌਗਿੰਗ। ਮੈਂ ਤਾਂ ਸੋਟਾ ਲੈ ਕੇ ਬਹਿ ਜਾਣਾ ਜੀ ਹੁਣ। ਅਸੀਂ ਤਾਂ ਆਪਾਂ, ਤੁਸੀਂ ਮੇਰੇ ਨਾਲ ਬਣੇ ਰਹੋ ਜੀ। ਆਪਾਂ ਤਾਂ ਆਪਣੀ ਚਟਣੀ ਕੁੱਟਦੇ, ਦੋ ਰੋਟੀਆਂ ਲਪੇਟ ਕੇ ਚੱਲਦੇ ਦੁਕਾਨ ਤੇ, ਪੈ ਜਾਣਾ ਜਾ ਕੇ ਦੁਕਾਨ ਤੇ। ਲਓ ਜੀ, ਬਣੇ ਰਹੋ ਨਾਲ, ਹੁਣ ਤੁਹਾਨੂੰ ਦਿਖਾਉਂਦੇ ਵੀ ਅਸੀਂ ਕਿਆ ਕਿਆ ਕਰ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਲਿਆ ਜੀ ਅਸੀਂ ਪੁਦੀਨਾ। ਲਓ ਜੀ, ਪੁਦੀਨਾ ਲਿਆ। ਹਾਂ, ਹੁੰਦਾ ਇਹ ਗਰਮੀਆਂ ਦੇ ਦਿਨਾਂ 'ਚ। ਜਿਹੜਾ ਇਹ ਪੁਦੀਨਾ ਹੈ ਜੀ, ਇਹ ਪੁਦੀਨਾ ਹੈ ਦੇਸੀ।
ਕੁੰਡਾ ਲਾ ਦਿਓ।
ਹਾਂ, ਕੁੰਡਾ ਵੀ ਲਾ ਦਿੰਨੇ ਆ।
ਮੱਖੀਆਂ ਤੇ ਮਰ ਜੂਗੀਆਂ।
ਆ ਦੇਖੋ ਜੀ, ਮੱਖੀਆਂ ਬਾਹਰ ਕੱਢੀ ਜਾ ਰਹੀ ਹੈ ਜੀ।
ਚਲੋ।
ਕਿ ਮੈਸਾਂ ਨਹੀਂ ਹੈਗੀਆਂ ਇਹ ਵੀ ਅੱਗੇ ਤੇ ਲੰਘ ਜੂਗੀਆਂ।
ਲੰਘ, ਹਾਂ ਜੀ, ਵੀ ਅੰਦਰ।
ਪਤਾ ਕਿਆ ਬਣੀ ਤੀ? ਠੀਕ ਨਹੀਂ ਜੀ? ਹੁਣ ਅਸੀਂ ਕੁੱਟਦੇ ਹਾਂ ਚਟਨੀ। ਮਨਜੀਤ ਮੰਨਦੀ ਨਹੀਂ ਤੀ ਹੈ। ਮਨਜੀਤ ਨਾਲ ਗੱਲ ਕਰ।
ਹਾਂਜੀ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।
ਮੈਂ ਤਾਂ ਇਹ ਕਿਹਾ ਤਾਂ ਮੈਂ ਕਿਹਾ ਵੀ ਕੁੰਡਾ ਲਾ ਦੋ, ਠੀਕ ਹੈ, ਵੀ ਥੋੜੀਆਂ ਘੱਟ ਜਾਂਦੀਆਂ ਫਿਰਦੀਆਂ, ਬਾਹਰ ਰਹਿ ਜਾਂਦੀਆਂ ਨਹੀਂ, ਸਾਰੀਆਂ ਬਾਹਰ ਅੰਦਰ ਆਈ ਜਾਂਦੀਆਂ ਜੇ ਕੁੰਡਾ ਖੁੱਲਾ ਹੋਵੇ।
ਚਲੋ।
ਪਤਾ ਵੀ
ਸਾਡਾ ਨਿੰਬ ਦਾ ਘੋਟਣਾ ਨਾ, ਆ ਘੋਟਣਾ ਨਹੀਂ, ਘੋਟਣਾ ਨਹੀਂ, ਸੋਟਾ ਹੈ ਜੀ।
ਸੋਟਾ ਹੈ।
ਨਿੰਬ ਦਾ ਹੀ ਇਹ ਵਾਕਈ। ਹਾਂਜੀ, ਕਿਆ ਕਹਿ ਰਹੇ ਤੁਸੀਂ?
ਹੈਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਗੱਲ ਕਿਆ ਹੋਈ?
ਮੈਂ ਤਾਂ ਐਵੇਂ ਕਿਹਾ ਤਾ ਵੀ ਮੈਂ ਕਿਹਾ ਕੁੰਡਾ ਲਾ ਦੋ, ਵੀ ਅੱਧੀਆਂ ਮੱਖੀਆਂ, ਬਹੁਤ ਫਰਕ ਪੈ ਜਾਂਦਾ ਵੀ ਅੱਧੀਆਂ ਬਾਹਰ ਹੀ ਰਹਿ ਜਾਂਦੀਆਂ, ਜਿਹੜੀਆਂ ਅੰਦਰ ਆ ਗਈਆਂ ਉਹਨਾਂ ਨੇ ਤਾਂ ਆਏ ਰਹਿ ਜਾਣਾ।
ਹਾਂ। ਹਾਂ।
ਇਹਦਾ ਐ ਲੱਗੇ ਕਰਨਾ ਜਿਸ ਤਰ੍ਹਾਂ ਕਦੇ ਮੈਸਾਂ ਸੂਈਆਂ ਹੁੰਦੀਆਂ।
ਦੇਖੋ ਜੀ, ਪੰਜਾਬੀ ਐ ਅਸੀਂ। ਅਸੀਂ ਪੰਜਾਬੀ ਐ ਜੀ, ਕੋਈ ਵੀ ਕੰਮ ਹੈ ਅਸੀਂ ਸੱਚ ਕਰਕੇ ਦਿਖਾ ਸਕਦੇ। ਜੇ ਤੂੰ ਮੈਨੂੰ ਕਹਿਣਾ ਵੀ ਸੋਟੇ ਗੈਲ ਮੱਖੀਆਂ ਬਾਹਰ ਕੱਢ ਦੇ, ਮੈਂ ਉਹ ਵੀ ਕੱਢ ਦੇਣੀਆਂ। ਤੈਨੂੰ ਕਹੀ ਜਾਂਦਾ, ਮੈਨੂੰ ਕਹੀ ਜਾਂਦੀ ਕੁੰਡਾ ਲਾ ਦੇ, ਮੱਖੀਆਂ ਨਹੀਂ ਆਉਂਗੀਆਂ। ਮਹਾਂ ਲਿਆ ਪਹਿਲਾਂ ਮੈਂ ਮੱਖੀਆਂ ਕੱਢਦਾ। ਮਨਜੀਤ ਲੱਗੀ ਦੇਖਣ ਵੀ ਕਿੱਦਾਂ ਕੱਢੂਗਾ। ਮੈਂ ਮੈਸਾਂ ਵਾਂਗ ਬਾਹਰ ਕੱਢਤੀਆਂ ਜੀ। ਬਾ ਗੱਲ ਇੰਨੀ ਕੁ ਹੋਈ।
ਪਪਨ।
ਖੁਸ਼ ਰਹਿਣਾ ਚਾਹੀਦਾ, ਖੁਸ਼। ਗੱਲ ਤਾਂ ਇਹ ਹੈ, ਹੈ ਕਿ ਨਹੀਂ? ਲਓ ਜੀ, ਹੁਣ ਆਪਣੀ ਚਟਨੀ ਹੋ ਗਈ ਸ਼ੁਰੂ।
ਆ ਵੀ
ਤੇ ਮੈਂ ਤੁਹਾਨੂੰ ਨਾ ਇੱਕ ਹੋਰ ਚੀਜ਼ ਦਿਖਾਣੀ ਸੀ।
ਪਾਣੀ ਹੈ ਇਹ।
ਹਾਂ, ਦਿਖਾਈ। ਉਰੇ ਦੇ। ਇਹ ਦੇਖੋ ਜੀ ਕਿਆ ਹੈ। ਉਧਰ ਪੁਦੀਨਾ ਲਾਇਆ ਵਾ ਤਾ ਜੀ, ਮੈਂ ਤੋੜ ਕੇ ਲਿਆਇਆ। ਤੇ ਇਹ ਦੇਖੋ, ਇਹ ਧਿਆਨ ਨਾਲ ਕਿਆ ਹੈ। ਇਹ ਹੈ ਜੀ ਮਿਰਚਾਂ, ਗੋਲ ਮਿਰਚ। ਮੈਂ ਲਿਆਇਆ ਤਾਂ ਬੀਜ ਇਹ 2 ਸਾਲ ਤੇ। ਐਤਕੀ ਫੇਰ ਉਧਰ ਇੱਕ ਬੂਟਾ ਹਰਾ ਹੋਇਆ ਆ, ਉਹਨੂੰ ਮਿਰਚਾਂ ਲੱਗੀ ਵੀ ਆ ਜੀ, ਪਰ ਲਿਆਇਆ ਮੈਂ ਤਿੰਨੇ ਆ, ਕਿਉਂਕਿ ਇਹ ਮਿਰਚ ਕੌੜੀ ਬਹੁਤ ਹੁੰਦੀ। ਬਾਕੀ ਤੁਸੀਂ ਸਾਰਿਆਂ ਨੇ ਕਮੈਂਟ ਕਰਕੇ ਦੱਸਣਾ ਮੇਰੀਆਂ ਭੈਣਾਂ ਨੇ ਵੀ ਇਹ ਖਾਣ ਲਈ ਠੀਕ ਹੈ, ਲਾਭਦਾਇਕ ਹੈ, ਜਾਂ ਇਹ ਗੋਲ ਮਿਰਚਾਂ ਖਾਈ ਨਹੀਂ ਕਰਦੇ। ਮੈਨੂੰ ਇੱਕ ਬੰਦੇ ਨੇ ਦੱਸਿਆ, ਕਹਿੰਦਾ ਇਹ ਬਹੁਤ ਕੌੜੀਆਂ ਹੁੰਦੀਆਂ। ਮੈਂ ਕੌੜੀਆਂ ਤਾਂ ਖਾ ਤਾਂ ਸਕਦੇ ਹਾਂ, ਪਤਾ ਨਹੀਂ ਭਾਈ ਮਨਜੀਤ ਨੂੰ ਹੀ ਕਹਿੰਦੀ ਸੀ ਪਿਛਲੇ ਸਾਲ, ਕਹਿੰਦੇ ਇਹਨਾਂ ਨੂੰ ਕਿਆ ਖਾਣਾ। ਕੋਈ ਗੱਲ ਜੀ ਚੱਲੀ ਤੀ ਨਾ।
ਕੌੜੀ ਬਹੁਤ ਆ ਮਿਰਚ ਤਾਂ ਹੀ ਮੈਂ।
ਲਓ ਜੀ, ਜੇ ਕੌੜੀ ਹੈ ਨਾ, ਨਹੀਂ ਖਾ ਸਕਦੇ ਤਾਂ ਅਸੀਂ ਪਾਣ ਲੱਗੇ। ਠੀਕ ਨੀ?
ਪਾਤੀ।
ਦੇਖ ਲਓ ਪਾ ਹੋਰ ਨਹੀਂ ਪਾਣੀ।
ਲਓ ਜੀ, ਅੱਜ ਚਟਨੀ ਕੁੱਟ ਰਹੇ, ਗਰਮੀਆਂ ਦਾ ਟਾਈਮ ਹੈ ਤੇ ਨਾਲੇ ਕਰਦੇ ਫਨ, ਨਾਲੇ ਕਰਦੇ ਚਿੱਲ ਤੇ ਨਾਲੇ ਗੈਲੇ ਗੈਲ ਸਭ ਕੁਝ ਕਰੀ ਜਾਣਾ। ਅੰਬੀ ਵੀ ਪਾ ਰਹੇ ਹਾਂ ਅਸੀਂ ਵਿੱਚ ਅੰਬੀ।
8 ਵਜੇ ਦੀ ਚਟਨੀ ਕੁੱਟ ਹੋ ਰਹੀ ਹੈ।
8 ਵਜੇ ਦੀ ਕੁੰਡੀ ਧੋ ਕੇ ਰੱਖੀ ਵੀ ਹੈ ਜੀ ਅਸੀਂ 8 ਵਜੇ ਦੀ। ਮਨਜੀਤ ਕਹਿੰਦੀ ਵੀ ਚਟਨੀ ਲੱਗਿਆ ਕੁੱਟਣਾ ਅੱਜ ਬਿੰਦਰ, ਬਿੰਦਰ ਨੇ ਵਜਾਤੇ 9।
ਤੁਸੀਂ ਇੱਕ ਇਹ ਪਤਾ ਵੀ ਕਿਆ ਕਰਿਆ, ਮੈਂ ਕਹੀ ਜੇ ਤੁਸੀਂ ਬੁਲਾਣੇ ਹੋਏ ਨਾ ਤਾਂ ਮੈਂ ਕਹਿੰਦੀ ਹਾਜ਼ਰੀ ਤਾਂ ਤੁਹਾਡੀ ਕੈਂਸਲ ਹੀ ਹੈ।
ਹਾਂਜੀ। ਕਾਹਤੇ? ਉਹ ਕਾਹਤੇ?
ਦੁਪਹਿਰੇ ਹੀ ਖਾ ਲਿਓ ਖਾ ਚਟਨੀ।
ਹਾਂ, ਨਾ ਨਾ, ਜੇ ਹੁਣ ਸਾਨੂੰ ਕੋਈ ਬੁਲਾਊਗਾ ਜਾਂ ਸਾਡੇ ਕੋਲ ਆਊਗਾ ਆਪਣਾ ਗੈਸਟ, ਆਪਣੀ YouTube family, ਤਾਂ ਅਸੀਂ ਇਹ ਨਹੀਂ ਕਰਦੇ। ਜੇ ਆਪਾਂ ਘਰਾਂ ਜਿੰਨੇ ਮਰਜ਼ੀ ਜਿੱਲੇ ਚੱਲੀਏ, ਜਿੰਨੇ ਮਰਜ਼ੀ ਕੰਮ ਲੇਟ ਕਰੀਏ, ਪਰ ਜਦ ਗੈਸਟ ਆ ਜਾਣਾ ਨਾ, ਫਿਰ ਤਾਂ ਅਸੀਂ ਤੜਕੇ ਨੂੰ ਉੱਠ ਕੇ ਚੱਕ ਲੈਣੀ ਆ ਝਾਮ ਝਾਮ।
ਹਾਂਜੀ।
ਹੈ ਕਿ ਨਹੀਂ? ਕਿਉਂ ਬਈ?
ਮੈਂ ਸ਼ੁਕਰ ਕਹੋ ਮੈਂ ਹੈਲਪ ਕਰਾ ਰਹੀ ਹਾਂ ਵੀ ਅੱਧਾ ਮਸ਼ੀਨ ਮਨ ਕੱਢ ਦੇਵਾਂ।
ਹਾਂ ਭਾਈ, ਆਖਰ ਮਨਜੀਤ ਕੱਦੀ ਦੇਖ ਰਹੀ ਹੈ। ਮਨਜੀਤ ਨੇ 36 ਕੰਮ ਕਰ ਲਏ, ਪਰ ਕੁੰਡੀ ਉਰੀ ਦੇ ਉਰੀ ਪਈ ਹੈ। ਮੈਂ ਕਦੀ ਇਹਨੂੰ ਕੁੰਡੀ ਧੋ ਕੇ ਦਿਖਾ ਦਿੰਦਾ, ਕਦੇ ਮੈਂ ਦੋ ਪਿਆਜ਼ ਚੱਕ ਲਿਆਂਦਾ, ਕਦੇ ਮੈਂ ਪੁਦੀਨਾ ਤੋੜਨ ਲੱਗ ਜਾਂਦਾ। ਵੱਜ ਗਏ 9, ਆਖਰਕਾਰ ਇਸੀ ਨੂੰ ਕੰਮ ਕਰਨਾ ਪਿਆ ਜੀ। ਇਹ ਕਹਿ ਰਹੀ ਸੀ ਨਾ, ਕਹਿੰਦੀ ਮੈਂ ਤੇਰੇ ਹੱਥ ਦੀ ਚਟਨੀ ਖਾਣੀ ਹੈ। ਮੈਂ ਕੁੱਟੂੰਗਾ ਮੈਂ, ਬਾਕੀ ਕੰਮ ਤੇਰੇ। ਠੀਕ ਨਹੀਂ ਜੀ?
ਮੈਂ ਮੈਨੂੰ ਕਿਹਾ, ਮੈਂ ਤਾਂ ਚੱਕ ਕੇ ਫਿਰ ਜਿਹੜੀ ਕੱਲ੍ਹ ਵਾਲੀ ਪਈ ਤੀ ਖਣੀ ਪਰਸੋਂ ਵਾਲੀ, ਉਹੀ ਫੜਾ ਦੇਣੀ ਤੀ ਫਿਰ ਹੋਰ।
ਹਾਂ, ਹੱਦ ਹੋ ਗਈ, ਕਮਾਲ ਕਰਦੀ ਤੂੰ ਹੈਂ। ਸੋਟੇ ਨੂੰ ਊਂ ਨਾ ਹੀ ਦੇਖਿਓ ਤੁਸੀਂ ਵੀ ਬਹੁਤ ਭਾਰੀ ਹੋਣਾ, ਬਹੁਤ ਜਮਾ ਹੌਲਾ ਸੋਟਾ ਜੀ, ਸੁੱਕੀ ਨਿੰਮ ਦਾ ਜੀ।
ਨਿੰਮ ਦਾ, ਨਿੰਮ ਦਾ।
ਜਦੋਂ ਅਸੀਂ ਇਹ ਬਣਵਾਇਆ ਤਾਂ ਪਤਾ ਕਿਆ ਹੋਇਆ ਤਾ ਜੀ, ਅਸੀਂ ਦੋ ਸੋਟਿਆਂ ਦੇ ਡੰਡੇ ਦੇ ਕੇ ਆਏ ਤੇ ਉਹਨੂੰ। ਇੱਕ ਸੋਟਾ ਬਣਾ ਲਿਆ, ਮੈਨੂੰ ਕਹਿੰਦਾ, "ਬਿੰਦਰ, ਆਪਣੇ ਲਾਗੇ ਹੈ ਜੀ ਉੱਥੇ ਦੁਕਾਨ, ਤੁਸੀਂ ਪਿਛਲੇ ਬਲੌਗਾਂ 'ਚ ਦੇਖਿਆ ਹੋਣਾ ਧੀਮਾਨ ਜਨਰੇਟਰ ਵਾਲਾ।" ਮੈਨੂੰ ਕਹਿੰਦਾ, "ਬਿੰਦਰ, ਸੋਟਾ ਲੈ ਜਾ, ਬਣ ਗਿਆ।" ਮਹਾ ਭਾਈ ਕਿਆ ਕੁਛ ਹੈ? ਕਹਿੰਦਾ, "ਮੇਰੇ ਤਾਂ ਕੱਲ੍ਹ ਦੇ ਮੋਢੇ ਦੁਖਦੇ।" ਮਹਾ ਜੀ ਮੈਂ ਨਹੀਂ ਲੈ ਕੇ ਜਾਣਾ, ਜਿੱਦਣ ਤੇਰੇ ਮੋਢੇ ਠੀਕ ਹੋ ਗਏ ਉਦਣ ਲੈ ਜਾਊਂਗਾ ਮੈਂ। ਉਹਨੂੰ ਗੱਲੇ ਨਹੀਂ ਸਮਝ ਲੱਗੀ। ਇੱਕ ਸੋਟਾ ਤਾਂ ਫਿਰ ਉਹਨੇ ਪਤਾ ਨਹੀਂ ਕਿਹਨੂੰ ਦੇ ਦਿੱਤਾ ਜਾਂ ਮਹਾ ਤੂੰ ਦੂਆ ਤਿਆਰ ਕਰ ਦੇ। ਜਦ ਉਹਨੇ ਦੂਆ ਤਿਆਰ ਕਰਤੇ ਤਾਂ ਮੈਂ ਲੈ ਕੇ ਆਇਆ, ਨਾ ਮੇਰੇ ਤੇ ਪੈਸੇ ਮੰਗਣੇ ਜੋਗਾ ਜੀ। ਕਿ ਉਹ ਉਦਣ ਲੱਗ ਗਿਆ ਨਾ ਕਹਿਣ, ਕਹਿੰਦਾ 4 ਘੰਟੇ ਲੱਗ ਗਏ, ਮੇਰੇ ਤਾਂ ਮੋਢੇ ਲੱਗ ਗਏ ਦੁਖਣ। ਮੈਂ ਲੈ ਮੰਗੂਗਾ ਪਤੰਦਰ 500 ਰੁਪਈਆ।
ਇਹ ਤਾਂ ਮੰਗਣੇ ਚਾਹੀਦੇ ਤੇ ਉਹਨੂੰ ਜੇ ਮੋਢੇ ਤੋਂ।
ਯਾਰ, ਅਸੀਂ ਦੋ ਸੋਟੇ ਦੇ ਉਹਨੂੰ ਡੰਡੇ, ਉਹਨੂੰ ਕਿਹਾ ਵੀ ਸਾਨੂੰ ਇੱਕ ਬਣਾ ਕੇ ਦੇ ਦੇ, ਇੱਕ ਤੂੰ ਰੱਖ ਲੈ। ਗੱਲ ਆ ਹੋਈ।
ਮੇਰਾ ਤਾਂ ਨਾ ਇਹੋ ਜਿਹਾ ਜੀ ਕਰਦਾ ਨਾ, ਇੰਨੀ ਗਰਮੀ ਹੋਈ ਮੈਂ।
ਨਹਾਣੇ ਦਾ ਜੀ ਕਰਦਾ।
ਲਓ ਜੀ, ਅੱਜ ਸਾਡਾ ਦੋ ਜਣਿਆਂ ਦਾ, ਤਿੰਨਾਂ ਦਾ ਜੀ ਐ ਕਰ ਰਿਹਾ ਵੀ ਕਿਤੇ ਜਾਵੇ ਰੋਪੜ ਕੰਨੀ ਹੈੱਡ ਦੇ ਲਾਗ ਬਹਿ ਜਾਵੇ।
ਸੱਚੀ ਗੱਲ ਹੈ।
ਹੈਂ? ਮਨਜੀਤ ਕਹਿੰਦੀ ਠੀਕ ਹੈ ਫਿਰ ਤਾਂ ਠੀਕ ਹੈ, ਹਾਂ ਚੱਲੋ, ਕਹਿੰਦੀ ਚੱਲੋ, ਪਰ ਮੈਂ ਜਾਊਂਗਾ ਇੱਕ ਸ਼ਰਤ ਪਰ। ਕਹਿੰਦੀ ਉਹ ਕਿਹੜੀ? ਮਹਾ ਵੀ ਮੇਰਾ ਦਿਲ ਕਰ ਗਿਆ ਵੀ ਮੈਂ ਇੱਕ ਗੁਪਚੀ ਜੀ ਮਾਰ ਕੇ ਬਾਹਰ ਨਿਕਲ ਆਵਾਂ ਫੇਰ। ਕਹਿੰਦੀ ਉਹ ਤਾਂ ਨਹੀਂ ਉੱਥੇ ਚੱਲਣਾ। ਫਿਰ ਮੈਂ ਕਮਿਟਮੈਂਟ ਕੈਂਸਲ, ਅਸੀਂ ਜਾਣਾ ਹੀ ਨਹੀਂ, ਘਰੇ ਹੀ ਰਹੋ।
ਦੇ ਉਹ ਬਈ ਆਪਣੀ ਹਿੰਮਤ ਹੈ ਵੀ ਜੇ ਬਾਹਰ ਨਿਕਲ ਸਕਦੇ ਹੈ। ਨਹੀਂ ਬਈ?
ਹਾਂਜੀ।
ਮਨਜੀਤ, ਮਨਜੀਤ ਨੇ ਸੋਚਿਆ ਵੀ ਬਿੰਦਰ ਨੂੰ ਤਾਂ ਬਾਹਰ ਕੱਢਣਾ ਪੈਣਾ ਫੜ ਕੇ, ਤਾਂ ਕਰਕੇ ਕਹਿੰਦੀ ਨਾ ਵੀ ਆਹ ਕੰਮ ਨਹੀਂ ਚੱਲਣਾ।
ਹੈ ਨਾ ਬਈ?
ਮੈਂ ਫਿਰ ਕਮਿਟਮੈਂਟ ਕੈਂਸਲ, ਅਸੀਂ ਜਾਣਾ ਹੀ ਨਹੀਂ।
ਸੱਚੀ ਗੱਲ ਹੈ ਬਈ, ਆਪਣ ਜੇ ਡੁਬਕੀ ਮਾਰਨੀ ਹੈ ਤਾਂ ਆਪਣੀ
ਉਹ ਜਿਹੜੇ ਇਹਦੇ ਬੀਜ ਹੈ ਨਾ, ਬਹੁਤ ਤਕੜੇ ਬੀਜ ਹੈ ਮਿਰਚ ਦੇ, ਅੱਖਾਂ ਪਰ ਵੱਜਦੇ ਆ, ਦੇਖ ਕਿੰਨੇ ਕਰੇ।
ਬੀਜ ਵੱਜਦੇ ਆ ਕਿ
ਹੋਰ ਬੀਜ, ਬੀਜ, ਆਹ ਦੇ ਬੀਜ ਕਰ ਰਹੇ, ਖਾਸੇ ਬੀਜ ਤੇ ਤਿੰਨ ਮਿਰਚਾਂ 'ਚ। ਇਹ ਦੇਖ ਕਿੰਨੇ ਬੀਜ ਪਏ, ਬੀਜ ਵੱਜ ਰਹੇ ਆ।
ਉਹ ਬਾਈ, ਮੈਂ ਤਾਂ ਮਸ਼ੀਨ ਹਾਂ।
ਚੱਲ ਕੁੱਟ ਹੋ ਗਿਆ, ਕੁੱਟ ਹੋ ਗਿਆ। ਚਲੋ ਜੀ, ਹਾਂ, ਕਿਆ ਕਹਿਣੀ ਹੈ?
ਤੰਗ ਕਰ ਲਿਆ ਮਸ਼ੀਨ।
ਪਹਿਲਾਂ ਮਸ਼ੀਨ ਲੈਣ ਚੱਲਿਆ ਮੁੱਲਾ ਆਪਾਂ ਨੂੰ, ਛੱਡ ਦੇ ਤੂੰ ਚਟਨੀ।
ਹਾਂ, ਨਾਲੇ ਮੇਰੀ ਗੱਡੀ ਵੀ ਲੈ ਕੇ ਆਣੀ ਰਿਮੋਟ ਵਾਲੀ।
ਹਾਂ, ਇੱਕ ਕੰਮ ਦੋ ਕਾਜ। ਉਹ ਕਹਿੰਦਾ ਕਣਕ ਦੇ ਨਾਲ ਨਾਲ ਡੇਲੇ ਨੂੰ ਵੀ ਪਾਣੀ ਲੱਗ ਜਾਵੇ, ਹੈਨੀ? ਚਲੋ ਇਹਨਾਂ ਨੂੰ ਤੇ ਲੈ ਕੇ ਚੱਲਦੇ ਹਾਂ। ਐਂ ਕਰੋ, ਕਰੋ ਕੈਂਸਲ ਹੋ ਗਿਆ।
ਬਸ ਛੱਡ ਦੋ ਰੋਟੀ ਪਾਣੀ।
ਛੱਡ ਦੋ। ਧਨੀਆ, ਪੁਦੀਨਾ ਕੁੱਟ ਹੋ ਗਿਆ ਠੰਡਾ ਜਿਹਾ, ਇਹੀ ਖਾ ਲਓ ਚੁਟਕੀ ਚੁਟਕੀ, ਹੈ ਨਾ। ਲਿਆ ਲਿਆ ਸਮਾਨ ਲਿਆ ਬਾਕੀ ਆ। ਤੈਂ ਨਹੀਂ ਕੁੱਟਣ ਦੇਣੀ।
ਲਿਆਨੀ ਹੈ।
ਯਾਰ ਸਵੇਰ ਦਾ ਤੈਂ ਨਾ, ਤੈਂ ਚਟਣੀ ਨਹੀਂ ਕੁੱਟਣ ਦੇਣੀ ਮੈਨੂੰ ਅੱਜ।
ਇੰਨਾ ਕਹੋ ਮੈਂ ਇੰਨਾ ਫਾਇਦਾ ਕਰਤੇ ਆ, ਦੋ ਸੋਟੇ ਜੋ ਮਾਰਨੇ ਪੈਣੇ।
ਦੁਕਾਨ ਤੇ ਵੱਜ ਰਹੇ ਆ ਜੀ 3 ਦਾ ਟਾਈਮ, ਹਵਾਵਾਂ ਚੱਲ ਰਹੀਆਂ ਜੀ, ਤੁਸੀਂ ਦੇਖ ਸਕਦੇ ਆ, ਕਿਉਂਕਿ ਅੱਜ ਦੱਸਿਆ ਵਾ ਤਾਂ ਆਪਣੇ ਪੰਜਾਬ ਹਾਈ ਅਲਰਟ ਕਰਿਆ ਵਾ ਗਰਮੀ ਕਰਕੇ। ਤੇ 3 ਵੱਜ ਰਹੇ ਆ, ਆਪਣੇ ਕੋਲ ਆਏ ਵੇ ਤੇ ਟਰੈਕਟਰ ਅੱਜ ਦੋ, ਇੱਕ 735, ਇਹਦਾ ਪਾਣਾ ਤਾਂ ਆਪਾਂ ਨੇ ਐਕਸਲ ਦੀ ਸੀਲ ਤੇ ਖੋਲ ਕੇ ਟਾਪਾ ਪਾ ਕੇ ਚੈੱਕ ਕਰਦੇ ਆ ਜੀ। ਤੇ ਮੈਂ ਬਲੌਗ ਦੇਣਾ ਤਾਂ ਤੁਹਾਨੂੰ ਪਹਿਲਾਂ, ਪਰ ਹਵਾ ਹੀ ਬਹੁਤ ਚੱਲਣ ਲੱਗ ਗਈ ਤੀ ਜੀ, ਮਿੱਟੀ ਬਹੁਤ ਤੀ। ਤੇ ਬਾਹਰ ਪੰਪ ਟਰੈਕਟਰ ਹੈ ਜੀ 735 ਸਵਰਾਜ FE, ਹੋਣਾ ਇਹ 98 99 ਮਾਡਲ। ਤੇ ਜਿਹੜਾ ਅੱਜ ਮੈਂ ਤੁਹਾਨੂੰ ਬਲੌਗ ਤਾਂ ਲੱਗਿਆ ਜੀ ਦੇਣ, ਅੱਜ ਦੇ ਬਲੌਗ ਦੇ ਵਿੱਚ ਮੈਂ ਤੁਹਾਨੂੰ ਦਿਖਾਊਂਗਾ ਵੀ ਇੱਕ ਨਾ ਆਪਣੇ ਕੋਲ ਟਰੈਕਟਰ ਆਇਆ ਵਾ ਹੋਲੈਂਡ ਸਪੈਸ਼ਲ ਐਡੀਸ਼ਨ, ਮਾਡਲ ਵੀ ਉੱਚਾ ਏ 17, ਤੇ ਉਹਦੇ ਬਾਰੇ ਗੱਲ ਕਰਨੀ ਜਿਹਨੂੰ ਨਾ ਦੇਖ ਕੇ ਦਿਲ ਏ ਕੁਛ ਹੋਰ ਕਰਦਾ ਏ ਵੀ ਦੇਖੋ ਕਿੱਡੀ ਕਿੱਡੀਆਂ ਲਾਈਟਾਂ ਏ, ਹੈਂ। ਟਰੈਕਟਰ ਨਾਗ ਦਾ ਬੱਚਾ ਏ, ਐਨ ਪੂਰਾ ਸਾਂਭਿਆ ਵਾ।
ਜੇ ਕਹਿ ਸਕੀਏ ਨਾ, ਐਨ ਪੂਰਾ ਸਾਂਭਿਆ ਵਾ ਟਰੈਕਟਰ, ਕਿਉਂਕਿ ਜਿਹੜਾ ਟਰੈਕਟਰ ਦਾ ਰੰਗ ਰੂਪ ਹੈ ਨਾ, ਐਨ ਕਲੀਅਰ ਓਕੇ ਹੈ। ਸਪੈਸ਼ਲ ਐਡੀਸ਼ਨ ਹੈ, 17 ਮਾਡਲ। ਤੇ ਮੈਨੂੰ ਇੱਕ ਬਹੁਤ ਵਧੀਆ ਲੱਗਿਆ, ਇੱਕ ਨਾ ਜਿਹੜੀਆਂ ਮੂਹਰੇ ਇਹ ਦੋ ਲਾਈਟਾਂ ਨਾ ਮਾਂਜਾ ਮੋਹ ਰਹੀਆਂ, ਬਹੁਤ ਬੜੀਆਂ ਬੜੀਆਂ ਲਾਈਟਾਂ ਇਹ। ਤੇ ਬੈਂਫਰ ਵੀ ਬਹੁਤ ਲਿਮਟ ਨਾਲ ਲਵਾਇਆ ਵਾ ਇਹ, ਐਡਾ ਕਾਫੀ ਵੱਡਾ ਵੀ ਨਹੀਂ ਹੈ। ਤੇ ਕਹਿ ਨਹੀਂ ਕਰਦੇ, ਜੇ ਆਪਾਂ ਨਾ ਜ਼ਿਮੀਂਦਾਰ ਹੈ ਨਾ, ਖੇਤੀ ਕਰਨੀ ਤਾਂ ਲਿਮਟ 'ਚ ਰਹਿਣਾ ਚਾਹੀਦਾ। ਪਰ ਜਿਹੜਾ ਤੁਸੀਂ ਟਰੈਕਟਰ ਦੇਖੋਗੇ ਨਾ ਮਿੱਤਰੋ, ਟਰੈਕਟਰ ਦਾ ਤਾਂ ਐਂ ਕਹਿ ਲਓ ਵੀ ਨਾਗ ਦਾ ਬੱਚਾ ਹੀ ਹੈ, ਕੋਕਾ ਕਹਿੰਦੇ ਜੀ ਜਿਹਨੂੰ, ਕੋਕਾ। ਤੇ ਲਓ ਜੀ, ਇਹ ਬਲੌਗ ਮੈਂ ਤੁਹਾਨੂੰ ਤਾਂ ਦੇ ਰਿਹਾ ਕਿਉਂਕਿ ਆਪਣੇ ਗੈਲ ਜੁੜੇ ਵੀ ਜਿਹੜੇ ਭਰਾ ਹੈ, ਗੈਲ ਕਿਸਾਨ ਵੀ ਹੈ, ਉਹਨਾਂ ਦੇ ਲਈ ਬਹੁਤ ਜ਼ਰੂਰੀ ਹੈ। ਤੇ ਇਹ ਟਰੈਕਟਰ ਬਾਰੇ ਗੱਲ ਕਰਨ ਜਾ ਰਹੇ ਹਾਂ ਅੱਜ ਆਪਾਂ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਬੰਦਿਆਂ ਨਾਲ ਮਿਲਾਉਂਗਾ। ਪਹਿਲਾਂ ਤਾਂ ਮਿਲਾਨਾ ਮੈਂ ਬੰਦਿਆਂ ਨਾਲ, ਫਿਰ ਦੱਸਦੇ ਹਾਂ ਅਸੀਂ ਵੀ ਇਹਦਾ ਕਰ ਕਿਆ ਰਹੇ ਕੰਮ। ਦੂਜੇ ਦਾ ਤੁਹਾਨੂੰ ਦੱਸ ਦਿਆ 35 ਦਾ, ਤੇ ਤੁਹਾਨੂੰ ਸਮਾਨ ਬਾਰੇ ਵੀ ਨੌਲੇਜ ਦਊਂਗਾ ਜੀ। ਸਭ ਤੋਂ ਮਿਲੋ ਬਾਈ ਨੂੰ। ਹਾਂਜੀ ਬਾਈ, ਕਿਆ ਹਾਲ ਹੈ ਤੇਰਾ?
ਠੀਕ ਠਾਕ ਹੈ, ਵਧੀਆ, ਸੁਣਾਓ ਜੀ।
ਹੋਰ ਬਾਈ ਜੀ, ਤੇਰਾ ਕਿਆ ਹਾਲ ਹੈ?
ਠੀਕ ਹੈ ਵੀਰੇ।
ਹੌਲੈਂਡ ਵਾਲਿਆ। ਉਹ ਸਾਡਾ ਗਜਨੀ ਬਾਈ ਵੀ ਬੈਠਿਆ ਹੈ, ਗਜਨੀ ਬਾਈ ਨੂੰ ਮਿਲੋ ਪਹਿਲਾਂ ਤਾਂ। ਹੋਰ ਗਜਨੀ ਬਾਈ?
ਠੀਕ ਹੈ ਜੀ।
ਬਾ ਡਰਾ ਨਾ ਯਾਰ, ਡਰਾ ਨਾ, ਡਰਾ ਨਾ, ਅੱਖਾਂ ਨਾ ਕੱਢ ਯਾਰ, ਡਰਾ ਨਾ। ਤੇ ਗੱਲਬਾਤ ਕਰਦੇ ਹਾਂ ਆਪਾਂ ਦੋਏ ਭਰਾਵਾਂ ਨਾਲ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਚਾਨਣਾ ਪਾ ਦਿੰਦਾ ਵੀ ਇਹਦਾ ਆਪਾਂ ਲੱਗੇ ਜੀ ਐਕਸਲ ਦੀ ਸੀਲ ਪਾਉਣ। ਐਕਸਲ ਦੀ ਸੀਲ ਪਾਉਣ ਲੱਗੇ ਆ ਤਾਂ ਬੈਰਿੰਗ ਇਹ ਵੱਡਾ ਬਹੁਤ ਡਾਊਨ ਤਾ, ਤੇ ਇਹਨਾਂ ਨੇ ਸੀਲ ਪਵਾਈ ਤੀ ਅੱਜ ਤੋਂ ਸਾਲ ਪਹਿਲਾਂ, ਉਹ ਫੇਰ ਲੀਕੇਜ ਹੋ ਗਈ। ਇਹ ਤੰਗ ਹੋਏ ਵੇ ਤੇ ਕਹਿੰਦੇ ਵੀ ਨੁਕਸ ਫੜੋ ਕੋਈ, ਸਾਈਜ਼ ਸੂਜ ਡਾਊਨ ਹੈ। ਮੈਂ ਕਿਹਾ ਵੀ ਸਾਈਜ਼ ਤਾਂ ਕਦੇ ਇਹਨਾਂ ਦਾ ਡਾਊਨ ਹੁੰਦਾ ਨਹੀਂ। ਇਹਦੇ 'ਚ ਨਾ ਜਿਹੜਾ ਇਹਦਾ ਸਮਾਨ ਹੈ ਜੀ, ਬਹੁਤ ਮਹਿੰਗਾ। ਇਹ ਇੱਕ ਨਾ ਗੱਤੇ ਜਿਹੀ ਦੀ ਪਲੇਟ ਹੀ ਲਾ ਲਓ, ਇਹ ਪਲਾਸਟਿਕ ਦੀ ਹੈ ਮਿੱਟੀ ਰੋਕਣ ਲਈ। ਇਹ 500 ਰੁਪਈਏ ਦੀ ਪਲੇਟ ਹੈ, 450, 428 ਰੁਪਈਏ ਦੀ ਪਤਾ ਨਹੀਂ। ਤੇ ਜਿਹੜੀ ਬਾਈ ਆਹ ਸੀਲ ਹੈ ਨਾ, ਇਹ 1400-1500 ਰੁਪਏ ਦੀ ਸੀਲ ਹੈ। ਹੁਣ ਤੁਸੀਂ ਕਹੋਗੇ ਇਹਦੇ 'ਚ ਕਿਆ ਖਾਸੀਅਤ ਹੈ? ਇਹ ਬੈਰਿੰਗ ਟਾਈਪ ਸੀਲ ਹੈ ਜੀ। ਉੱਪਰਲਾ ਪਾਸਾ ਤਾਂ ਇਹਦੇ 'ਚ ਫਿਕਸ ਹੋ ਜਾਣਾ ਉਰੇ, ਤੇ ਗੱਭਾ ਐਕਸਲ ਆ ਜਾਣਾ, ਗਬਲਾ ਹਿੱਸਾ ਘੁੰਮਣਾ ਇਹਦਾ ਬੈਰਿੰਗ ਵਾਂਗ ਗਬਲਾ। ਜਿੱਦਾਂ ਬੈਰਿੰਗ ਦਾ ਨਾ ਇਹ ਘੁੰਮ ਰਿਹਾ, ਦੇਖੋ ਗਬਲਾ, ਗਬਲੀ ਚੀਜ਼ ਘੁੰਮਣੀ, ਐਦਾਂ ਘੁੰਮਣਾ ਇਹਨਾਂ ਗਬਲਾ, ਦੋਵੇਂ ਪਾਸੇ ਤੋਂ ਲੌਕ ਹੋ ਜਾਣਾ ਇਹਨਾਂ। ਤੇ ਹੁਣ ਆਪਾਂ ਇਹਨੂੰ ਧੋ ਧੂ ਕੇ ਕਰਦੇ ਫਿੱਟ। ਅੱਜ ਤਾਂ ਹਨੇਰੀ ਨੇ ਕੰਮ ਖਰਾਬ ਕਰਿਆ ਬਾਈ। ਤੇ ਇਹ ਸਾਰਾ ਸਮਾਨ ਹੈ ਨਾ, ਐਕਸਲ ਹੋ ਗਿਆ, ਪਲੇਟ ਹੋ ਗਈ, ਇਹ ਸਾਰਾ ਸਮਾਨ ਕੱਲਾ ਇੱਕ ਐਕਸਲ ਦਾ ਹੀ ਹੈ ਜੀ, ਅਲੱਗ ਅਲੱਗ। ਹੋਰ ਬਾਈ, ਕਿਆ ਚੱਲ ਰਿਹਾ?
ਬਸ ਠੀਕ ਠਾਕ ਹੈ, ਵਧੀਆ, ਤੁਸੀਂ ਸੁਣਾਓ?
ਬਾਈ, ਤੁਸੀਂ ਤਾਂ ਐਂ ਬੈਠੇ ਥੱਲੇ ਨੂੰ ਮੂੰਹ ਕਰੀ ਵੀ ਜਿੱਦਾਂ ਕੰਮ ਅੱਜ ਹੁੰਦਾ ਨਹੀਂ, ਵੀ ਤੁਸੀਂ ਹੋ ਰਹੇ ਨਾਰਾਜ਼।
ਨਹੀਂ, ਨਹੀਂ।
ਤੇਰਾ ਤਾਂ ਕੰਮ ਹੋ ਗਿਆ ਟਰੈਕਟਰ ਦਾ?
ਹਾਂ, ਅਸੀਂ ਤਾਂ ਬੈਠੇ, ਕੰਮ ਤਾਂ ਤੁਸੀਂ ਕਰ ਰਹੇ ਆ।
ਹਾਂ, ਦੇਖੋ, ਐਂ ਲੱਗ ਰਿਹਾ ਨਾ ਥੋੜਾ ਅੱਛਾ, ਨੇਰੀ ਜੀ ਕਰਕੇ ਥੋੜਾ ਕੁ ਹੈ, ਹਨਾ?
ਮੌਸਮ ਖਰਾਬ ਹੈ ਹਨੇਰੀ ਦਾ। ਹਾਂ ਜੀ, ਹਾਂ।
ਮੂੰਹੋਂ ਨਾ ਮਿੱਟੀ ਘੱਟਾ ਜਿਹਾ ਪੈ ਗਿਆ, ਬਾਬ ਰੋਲੇ ਜਿਹੇ ਆ ਗਏ ਦੋ ਤਿੰਨ। ਤੇ ਬਾਈ ਤੂੰ? ਓਕੇ ਆ, ਗੁੱਡ ਹੈ, ਤੂੰ ਤਾਂ ਸੌਂ ਵੀ ਲਿਆ। ਇਹ ਮੰਜਾ ਤੁਹਾਡੇ ਵਾਸਤੇ ਤਾਂ ਹੀ ਰੱਖਿਆ ਵਾ ਮੈਂ।
ਹਾਂ ਜੀ, ਹਾਂ, ਵਧੀਆ ਜੀ, ਵਧੀਆ, ਹਾਂ।
ਕਿਉਂਕਿ ਵੀ ਮੰਨੂ ਨਾ ਛੇੜੇ।
ਹਾਂ, ਸਹੀ ਗੱਲ।
ਦੇਖੋ, ਇਹ ਜ਼ਰੂਰੀ ਹੈ, ਆਪਣੇ ਰਿਸ਼ਤੇਦਾਰ ਵੀ ਆਏ ਵੇ ਤੇ ਪਰਸੋਂ ਚੌਥਾ ਪਹਿਲਾਂ ਬਲੌਗ ਚੱਲ ਰਿਹਾ, ਇਹਦਾ ਕੋਈ ਰੀਜ਼ਨ ਹੈ।
ਸਹੀ ਗੱਲ।
ਹੁਣ ਦੇਖੋ, ਮੈਂ ਕੱਲਾ ਬੰਦਾ, ਅੱਜ ਕੱਲ੍ਹ ਬੰਦੇ ਤਾਂ ਮਿਲਦੇ ਨਹੀਂ ਨਾਲ।
ਹਾਂ ਜੀ, ਹਾਂ।
ਜੇ ਬੰਦੇ ਹੋਏ ਟਰੈਕਟਰ ਚਾਰ ਵੀ ਅੱਜ ਮੈਂ ਕੱਲੇ ਨਾ ਕਰਨਾ। ਜੇ ਨਾ ਮੇਰੇ ਫਿਰ ਗਾਹਕ ਕਈ ਵਾਰ ਨਾ ਤੰਗ ਹੋਇਆ ਵਾ ਹੁੰਦਾ, ਜਦ ਅੰਦਰ ਪੱਖਾ ਲਾ ਤੇ ਆਪਾਂ ਨੇ ਕੂਲਰ ਵਾਲਾ ਐਨ ਮੋਟਰ ਬੜੀ ਤੇ ਥੱਲੇ ਹੋਇਆ ਮੰਜਾ, ਤੁਸੀਂ ਜਾਣਾ ਪਏ।
ਤੇ ਮੈਂ ਆਪਣੇ ਨਾ ਫਿਰ ਐਨ ਨਜ਼ਾਰੇ ਨਾਲ ਕੰਮ ਕਰਦਾ ਵੀ ਮੈਨੂੰ ਨਾ ਕੋਈ ਤੰਗ ਕਰੇ, ਕਹਿਣ ਦਾ ਭਾਵ।
ਹਾਂ ਜੀ ਹਾਂ, ਆਪਣਾ ਲੱਗਿਆ ਰਹਿਣਾ।
ਮਿਸਤਰੀ ਨਿਊਟਰਲ ਹੋਣਾ ਚਾਹੀਦਾ ਨਹੀਂ?
ਨਿਊਟਰਲ, ਨਿਊਟਰਲ, ਬਿਲਕੁਲ ਨਿਊਟਰਲ ਹੋ ਕੇ ਕੰਮ ਕਰਦਾ ਜੀ ਇਹ ਤਾਂ।
ਤੇ ਸਾਡੀਆਂ ਗੱਲਾਂ ਤੇ ਗਜਨੀ ਬਾਈ ਪੂਰਾ ਖੁਸ਼ ਹੋਇਆ ਵਾ। ਗਜਨੀ ਬਾਈ, ਕੋਈ ਗੱਲਬਾਤ? ਤੂੰ ਤਾਂ ਨਹੀਂ ਗਰਮੀ ਨੇ ਭੰਨਿਆ ਵਾ ਅੱਜ?
ਪਾਣੀ ਦੀ ਪਿਆਸ ਲੱਗੀ ਜੀ।
ਆ ਗਈ, ਆ ਗਈ ਬਰਫ਼ ਵਾਲਾ ਪਾਣੀ ਹੁਣ ਪਾ ਰਹੇ ਕੈਂਪਰ 'ਚ, ਗਿਆ ਲੈਣਾ।
ਪਾਣੀ ਦੀ ਹੈ।
ਤੇ ਪਾਣੀ ਤਾਂ ਤੂੰ ਪਾਣੀ ਦਾ ਕਰਾ ਤੇ। ਹੋਰ ਬਾਈ ਜੀ ਕਿਆ ਰੀਜਨ? ਹਾਂ ਜੀ, ਹਾਂ, ਦੱਸੋ।
ਬਾਕੀ ਬਾਈ ਸਰਵਿਸ ਬਾਈ ਦੀ ਬਹੁਤ ਵਧੀਆ ਹੈ।
ਹਾਂ।
ਨਿਊ ਚੰਡੀਗੜ੍ਹ ਨੇੜੇ ਬਲਾਕ ਮਾਜਰੀ ਦੀ ਦੁਕਾਨ ਹੈ ਬਾਈ ਦੀ ਆਪਣੀ।
ਹਾਂ, ਇਹ ਆਪਣੇ ਪੁਰਾਣੇ ਗਾਹਕ ਹੈ ਜੀ ਸ਼ੁਰੂ ਤੋਂ।
ਵੇਲਾ ਕੁਵੇਲਾ ਆਪਣੇ ਘਰ ਵੀ ਆ ਕੇ ਸਰਵਿਸ ਕਰਕੇ ਆਉਂਦਾ, ਕੋਈ ਵੀ ਦਿੱਕਤ ਹੋਵੇ ਟਰੈਕਟਰ ਨੂੰ।
ਬਿਲਕੁਲ।
ਕੰਮ ਤਸੱਲੀ ਵਾਲਾ ਬਾਈ ਦਾ, ਨਹੀਂ ਝੋਲਾ ਕੰਮ।
ਬਸ ਥੋੜਾ ਕੁ ਟਾਈਮ ਲੈ ਲੈਂਦਾ ਮੈਂ, ਉਹ ਕਾਹਤੋਂ?
ਜ਼ਰੂਰ ਲੈਂਦਾ।
ਇੱਕ ਨਾ ਕੱਲੇ ਆ ਅੱਜ ਕੱਲ੍ਹ, ਤੁਹਾਨੂੰ ਪਤਾ।
ਜ਼ਰੂਰ ਲੈਂਦਾ, ਸਾਡੇ ਵਾਸਤੇ ਤਾਂ ਪਾਣੀ ਪੱਖਾ ਸਭ ਕੁਝ ਤਿਆਰ ਅਰੇਂਜ ਕਰਿਆ ਹੋਇਆ ਬਾਈ ਨੇ ਆਪਣਾ।
ਤੁਹਾਡੀਆਂ ਫੈਸਿਲਿਟੀਆਂ ਮੈਂ ਤਾਂ ਹੀ ਪੂਰੀਆਂ ਰੱਖੀ ਵੀਆਂ ਵੀ ਮੈਨੂੰ ਤੰਗ ਨਾ ਕਰੇ ਬੰਦਾ। ਦੇਖੋ ਹੁਣ ਨਵਾਂ ਟਰੈਕਟਰ ਹੈ ਜੀ ਇਹ।
ਹਾਂ ਜੀ ਹਾਂ।
ਹੁਣ ਅਸੀਂ ਇਹਦਾ ਨਾ ਕਹਿ ਨਹੀਂ ਕਰਦੇ ਵੀ ਸਾਈਕਲ ਹਰ ਟਰੈਕਟਰ 'ਚ ਬਹੁਤ ਫਰਕ ਹੁੰਦਾ। ਸਾਡਾ ਕੰਮ ਹੈ ਨਾ ਵੀ ਐ ਨਹੀਂ ਵੀ ਅਸੀਂ ਨੱਠ ਭੱਜ ਕਰਕੇ ਛੇਤੀ ਕਰ ਦੂੰਗੇ, ਉਹ ਫੁਰਤੀ ਗੈਲ ਤਾਂ ਕਰ ਦਿੰਦਾ ਤੇ ਧੋ ਧੁਆਈ ਵੀ ਕਰਨੀ ਹੈ, ਫਿਰ ਪੁਰਜੇ ਵੀ ਦੇਖਣਾ ਹੈ, ਫਿਰ ਪੁਰਜਿਆਂ ਦੀ ਫਿਟਿੰਗ ਵੀ ਬਿਲਕੁਲ ਜ਼ੀਰੋ ਕਰਨੀ ਹੈ, ਫਿਰ ਨਾ ਕੋਈ ਦਿੱਕਤ ਨਹੀਂ ਆਉਂਦੀ। ਇੱਕ ਤੁਹਾਨੂੰ ਹੋਰ ਦੱਸਦਾ ਜੀ ਮੈਂ, ਇਹ ਹੋਲੈਂਡ ਦੇ ਜਿਹੜੇ ਟਰੈਕਟਰ ਹੈ ਨਾ, ਇਹਨਾਂ 'ਚ ਇੱਕ ਪ੍ਰੋਬਲਮ ਆ ਰਹੀ ਹੈ। ਉਹ ਕਾਹਦੀ ਆ ਰਹੀ ਹੈ? ਇਹ ਟਿਊਬਾਂ ਜਿਹੜੇ ਡਬਲ ਐਕਸਲ ਦੇ ਵੇ ਹੈ, ਇਹਨਾਂ ਦੇ ਨਾ ਕਹਿੰਦੇ ਵੀ ਦੋ ਨਟ ਦੇ ਵੇ ਹੁੰਨੇ ਸਾਈਡ ਤੇ। ਇੱਕ ਤਾਂ ਦੇਖੋ ਇਹ ਹੈ, ਇੱਕ ਨੀਚੇ ਹੈ, ਇੱਕ ਨੂੰ ਕੱਢਣ ਵਾਸਤੇ ਤੇਲ, ਇੱਕ ਨੂੰ ਪਾਉਣ ਵਾਸਤੇ, ਪਰ ਇਹ ਬੰਦ ਹੈ। ਇਹਦੇ 'ਚ ਪ੍ਰੋਬਲਮ ਕਿਆ ਆਉਂਦੀ ਤੀ ਬਾਈ ਤੁਹਾਨੂੰ?
ਤੇਲ ਲੀਕ ਹੁੰਦਾ ਤਾ ਜੀ, ਪਹਿਲਾਂ ਪਵਾ ਲਈ।
ਹਾਂ।
ਇੱਧਰਲੇ ਐਕਸਲ ਦੀਆਂ ਤਾਂ ਤਿੰਨ ਵਾਰ ਪਵਾ ਲਈਆਂ ਸੀਲਾਂ।
ਹਾਂ।
ਆ ਉੱਧਰ ਦੂਸਰੀ ਵਾਰ ਪਵਾਈ ਤੀ, ਉਹ ਤਾਂ ਠੀਕ ਚੱਲ ਰਹੀ ਆ। ਹੁਣ ਇੱਕ ਜੁਗਾੜ ਲੈ ਕੇ ਆਏ ਆਪਾਂ।
ਇਹ ਦੇਖੋ, ਇਹ ਬਾਈ ਜੁਗਾੜ ਲੈ ਕੇ ਆਇਆ ਇੱਕ। ਇਹ ਬਾਈ ਦੇ ਹੱਥ 'ਚ ਹੈ, ਬਾਈ ਦਿਖਾ ਦੇ ਮਾੜਾ ਜਿਹਾ ਇੱਧਰ ਨੂੰ ਕੱਢ ਕੇ। ਇਹ ਬਾਲ ਹੈ ਜੀ।
ਹਾਂ, ਉਹ ਦਿਖਾ ਦੇ ਬਾਈ।
ਅਸੀਂ ਇੱਕ ਲਾ ਵੀ ਦਿਆ, ਤੁਹਾਨੂੰ ਉਹ ਵੀ ਦਿਖਾ ਦਿੰਦੇ। ਪਤਾ ਵੀਰ ਕਿਆ ਹੋ ਗਿਆ ਤਾਂ ਇਹਦੇ 'ਚ? ਆਪਾਂ ਐਂ ਵੀ ਤਾਂ ਸੋਚ ਸਕਦੇ ਵੀ ਇਹਦੀ ਹਵਾ ਬੰਦ ਹੋ ਗਈ ਹੈ ਨਾ, ਕੋਈ ਹਵਾ ਨੂੰ ਨਿੱਪਲ ਨਹੀਂ ਦਿਆ ਵਾ, ਹਨੀ। ਤੇ ਕਈ ਵਾਰ ਨਾ ਮੇਰੇ ਪਾ ਬੰਦੇ ਆਨੇ ਐ, ਉੱਚੇ ਮਾਡਲ ਟਰੈਕਟਰ, ਕਹਿੰਦੇ ਬਾਈ ਇਹਦੀ ਮਾੜੀ ਹਵਾ ਕੱਢੀਂ। ਮਹਾ ਯਾਰ ਹਵਾ ਕੱਢਣੇ ਦੀ ਕਿਆ ਲੋੜ ਹੈ, ਜਾਂ ਕੰਪਨੀ ਨੇ ਦੇ ਵੀ। ਕਹਿੰਦਾ ਨਹੀਂ, ਇੱਕ ਵਾਰ ਢਿੱਲਾ ਕਰ ਦੇ ਤੂੰ। ਫਿਰ ਮੈਂ ਉਹਨਾਂ ਨੂੰ ਕਿਹਾ ਵੀ ਕੋਈ ਬਾਲ ਜੇ ਲੱਗਦੇ, ਬਾਲ ਲਿਆਇਓ ਭਾਈ। ਉਹਨੇ ਲਵਾ ਲਏ। ਤੁਹਾਨੂੰ ਵੀ ਮੈਨੂੰ ਲੱਗਦਾ ਪਤਾ ਲੱਗਿਆ ਹੋਣਾ, ਕਿਸੇ ਨੇ ਦੱਸਿਆ ਹੋਣਾ ਮੁੰਡੇ ਨੇ।
ਨੈਟ 'ਤੇ ਹੀ ਦੇਖੇ ਤੇ ਜੀ।
ਨੈਟ ਪਰ ਹੈ, ਯੂਟਿਊਬ ਪਰ। ਵਾਹ, ਦੇਖ ਲਓ, ਤਕਨੀਕ ਤਾਂ ਕੱਢਣੀ ਚਾਹੀਦੀ ਹੈ। ਵੀਰ ਉਰੇ ਦਿੱਕਤ ਆਉਂਦੀ ਹੈ ਇਹਦੇ ਚ, ਉਰੇ ਆਹ ਪਿੱਛਾਂ ਬੈਕ ਸਾਈਡ ਹੈ ਨਾ, ਦੇਖੋ ਇਹ ਨਟ ਦੇ ਵੇ ਦੋ ਬਾਹਰ ਤੋਂ, ਪਰ ਇਹਨੂੰ ਹਵਾ ਨੂੰ ਕੋਈ ਜੁਗਾੜ ਨਹੀਂ ਦਿਆ ਵਾ। ਪਹਿਲਾਂ ਵਾਲੇ ਫੋੜਾਂ ਨੂੰ ਦੇ ਵੇ ਮਹਿੰਦਰਿਆਂ ਨੂੰ। ਆਹ ਦੇਖੋ ਨਾ, ਹੁਣ ਜੇ ਆਪਾਂ ਨੇ ਕੱਲ੍ਹ ਨੂੰ ਇਹਦੀ ਹਵਾ ਕੱਢਣੀ ਨਾ, ਇਹਨੂੰ ਅੰਦਰ ਨੂੰ ਦੱਬ ਦੋ ਬਸ ਐਦਾਂ, ਸਾਨੂੰ ਨਟ ਖੋਲ੍ਹਣ ਦੀ ਲੋੜ ਨਹੀਂ। ਇਹ ਪੁਰਜੇ ਹੈ ਜੀ, ਇਹ ਦੋ ਬਾਲ ਲਿਆਂਦੇ ਅਸੀਂ ਅੱਜ, ਦੋਏ ਲਾ ਦੇਣੇ। ਚਲੋ ਦੇਖਦੇ ਕੱਲ੍ਹ ਨੂੰ ਕਿਆ ਬਣਦਾ, ਦਿੱਕਤ ਤਾਂ ਨਹੀਂ ਕੋਈ ਆਉਂਦੀ ਹੈ ਕਿ ਨਹੀਂ?
ਨਾ, ਨਾ।
ਆਣੀ ਤਾਂ ਚਾਹੀਦੀ ਨਹੀਂ ਹੈ ਨਾ ਹੁਣ। ਹੋਰ ਬਾਈ ਤੇਰੇ ਏਰੀਏ 'ਚ ਕਿਆ ਚੱਲਦਾ? ਬਾਈ ਦਾ ਪਿੰਡ ਹੈ ਮੈਨੂੰ ਲੱਗਦੀ ਮਾਣਕਪੁਰ।
ਹਾਂਜੀ, ਮਾਣਕਪੁਰ ਸ਼ਰੀਫ।
ਤੇ ਬਾਈ ਦਾ ਦੂਜੇ ਦਾ ਪਿੰਡ ਹੈ ਨਾਗਲੀਆਂ, ਹੈ?
ਹਾਂ ਜੀ।
ਨਗਲੀਆਂ।
ਬਾਕੀ ਬਾਈ ਦਾ ਬਲੌਗ ਬਾਈ ਲਾਈਕ ਐਂਡ ਸ਼ੇਅਰ ਕਰੋ।
ਹਾਂ, ਬਾਈ ਨੇ ਦੇਖੋ ਅੱਜ ਮੇਤੇ ਮੰਗਿਆ ਏ, ਕਹਿੰਦਾ ਵੀ ਅਸੀਂ ਤੁਹਾਡੇ ਰਿਸ਼ਤੇਦਾਰਾਂ ਦੇ ਬਲੌਗ ਦੇਖਦੇ ਆਂ। ਮਹਾਂ ਬਈ ਚੈਨਲ ਚੱਕ ਦੇ ਤਿਆ ਬਾਈ ਨੂੰ। ਤੇ ਦੇਖੋ ਇੱਕ ਗੱਲ ਹੋਰ ਵੀ ਆਪਣੀ, ਕਹੇ ਨਹੀਂ ਕਰਦੇ ਆਪਾਂ ਨੇ ਕਿਸੇ ਨੂੰ ਕਹਿਣਾ ਨਹੀਂ, ਅਸੀਂ ਬਲੌਗ ਪਾਣਾ, ਜੇ ਸਾਡੇ ਬਲੌਗ ਦੇ ਵਿੱਚ ਕੁਛ ਹੋਊਗਾ ਨਾ, ਲੋਕ ਆਪਣੇ ਆਪ ਚੱਕੋ ਤੇ ਦੇਖੋ। ਜੇ ਅੱਜ ਅਸੀਂ ਕਹਿ ਕਹਿ ਕਰਾ ਤਿਆ, ਉਹਦਾ ਕੋਈ ਫਾਇਦਾ ਨਹੀਂ। ਲਓ ਜੀ, ਚਾਹ ਵੀ ਆ ਗਈ। ਚਾਹ ਮੰਗ ਰਹੇ ਤੇ ਅੱਜ ਸਵੇਰ ਦੇ, ਕਿਉਂਕਿ ਹਵਾ ਚੱਲ ਰਹੀ ਨਾ, ਕੁਛ ਪੁਰਾ ਜਿਹਾ ਤਾਂ ਸਵੇਰੇ ਹਰਾਸਮੈਂਟ ਜੀ ਹੋ ਰਹੀ, ਸਰੀਰ ਚੱਲ ਨਹੀਂ ਤੇ ਰਹੇ, ਪਾਣੀ ਦੀ ਉੱਥੇ ਆ ਲੱਗੀ ਜਾਂਦੀ ਹੈ ਨੀ। ਮੈਂ ਕਹਿੰਦਾ ਆਪਾਂ ਕੈਂਪਰ ਪੀ ਗਏ ਤਿੰਨ ਚਾਰ ਬੰਦੇ ਅੱਜ, ਹਨਾ। ਦੁਬਾਰਾ ਹੁਣ ਫੇਰ ਭਰਿਆ ਏ। ਹੁਣ ਮੈਂ ਚਾਹ ਮੰਗਾਈ ਐ, ਇੱਕ ਇੱਕ ਪਿਆਲੀ ਚਾਹ ਦੀ ਪੀਨੇ। ਕਹਿੰਦੇ ਜੇ ਚਾਹ, ਹੁਣ ਦੇਖੋ ਮੈਂ ਬੰਦ ਕਰਤੀ ਤੀ ਲਿਆਣੀ, ਕਹਿੰਦੇ ਜੇ ਚਾਹ, ਸਿਆਣੇ ਵੀ ਕਹਿੰਦੇ, ਕਹਿੰਦੇ 3-4 ਵਜੇ ਤੱਕ ਚਾਹ ਚਾਹੀਦੀ ਹੈ। ਦੇਖੋ ਅਸੀਂ ਸਵੇਰ ਦੇ ਟਾਈਮ ਮਾਰ ਰਹੇ, ਹੁਣ ਆ ਕੇ ਨਾ ਸਰੀਰ ਢੈਲੇ ਜੇ ਹੋ ਗਏ ਕੁਛ ਮੌਸਮ ਕਰਕੇ, ਹੈ ਨੀ। ਹੁਣ ਚਾਹ ਦੀ ਇੱਕ ਇੱਕ ਪਿਆਲੀ ਚਾਹੀਦੀ ਹੈ ਨੀ। ਲਓ ਜੀ, ਚਾਹ ਆ ਗਈ। <laughs> ਬਾਈ ਹੱਸ ਰਿਹਾ। ਇੱਕ ਹੋਰ ਵੀ ਗੱਲ ਆ ਯਾਰ, ਮੇਰਾ ਵੀ ਦਿਲ ਕਰਦਾ ਤਾਂ, ਕਿਉਂ ਅਸੀਂ ਫਾਦਰ ਸਾਹਿਬ ਨੂੰ ਭੇਜ ਤਿਆ ਵੀ ਜਸਕਰਨ ਨੂੰ ਲਿਆ, ਤੇ ਗੈਲੇ ਘਰਾਂ ਤੋਂ ਚਾਹ ਮੰਗਾ ਲਈ, ਮੰਗਾ ਲਈ ਗੈਲੇ ਬਰਫ਼। ਹੁਣ ਸਾਰੇ ਦੇਖਦੇ, ਕਹਿੰਦੇ ਕੈਂਪਰ ਕਦ ਭਰੂਗਾ। ਲਓ ਜੀ, ਕੈਂਪਰ ਗਿਆ ਭਰ ਤੇ ਚਾਹ ਵੀ ਗਈ ਆ। ਤੇ ਹੁਣ ਲਓ ਜੀ, ਫੇਰ ਮਿਲਾਨੇ 2 ਕੁ ਮਿੰਟ ਤੱਕ। ਪਹਿਲਾਂ ਨਾ ਅਸੀਂ ਚਾਹ ਇੰਜੋਏ ਕਰੀਏ, ਹੈ ਕਿ ਨਹੀਂ? ਕਿਉਂ ਬਾਈ, ਹੁਣ ਤਾਂ ਨਹੀਂ ਨੀਂਦ ਆਉਂਦੀ? ਬਾਈ ਸੌਂ ਲਿਆ ਬਾਈ, ਤੂੰ ਨਹੀਂ ਸੋਇਆ ਹੈ ਨੀ, ਪਰ ਗੇੜਾ ਜਿਹਾ ਖਾ ਗਿਆ ਤਾਂ ਇੱਕ ਵਾਰੀ। ਇੱਕ ਹੋਰ ਦੱਸ ਦਿੰਦਾ ਜੀ ਤੁਹਾਨੂੰ ਨਵੀਂ ਤਕਨੀਕ ਆ। ਤਿੰਨ ਚਾਰ ਫੈਸਿਲਿਟੀਆਂ ਮੈਂ ਦਈ ਵੀ ਤੇ ਇੱਕ ਪੰਜਵੀਂ ਫੈਸਿਲਿਟੀ ਰਹਿੰਦੀ ਤੀ ਅਖਬਾਰ ਦੀ। ਅੱਜ ਬਾਈ ਆਪਣਾ ਅਖਬਾਰ ਗੈਲ ਲੈ ਕੇ ਆਇਆ। ਮੈਂ ਹੱਦ ਮੰਨ ਗਿਆ, ਕਹਿੰਦਾ ਵੀ ਤੂੰ ਆਪਣਾ ਕੰਮ ਕਰੀ ਜਾ, ਮੈਂ ਅਖਬਾਰ ਪੜ੍ਹ ਲੈਣਾ। ਮਨ ਲੱਗਦੀ ਪਹਿਲਾਂ ਤੇ ਪੜ੍ਹਦਾ ਹੋਣਾ ਤੂੰ, ਹੈ ਨੀ? ਠੀਕ ਹੈ, ਚਲੋ ਵਧੀਆ, ਗੁੱਡ। ਤੇ ਇੱਕ ਵਾਰੀ ਆਪਾਂ ਟਰੈਕਟਰ ਦੀ ਨਿਗਾਹ ਮਾਰ ਲਈਏ। ਟਰੈਕਟਰ ਹੈ ਜੀ, ਬਹੁਤ ਵਧੀਆ ਲੱਗਿਆ ਮੈਨੂੰ ਸਾਂਭਿਆ ਵਾ। ਦੇਖੋ 17 ਮਾਡਲ ਹੈ, ਪਰ ਤੁਸੀਂ ਕਹਿ ਨਹੀਂ ਸਕਦੇ। ਪਰ ਜਿਹੜੀਆਂ ਨਾ ਲਾਈਟਾਂ ਲੱਗੀ ਵੀਆਂ, ਲਾਈਟਾਂ ਤਾਂ ਮਨ ਜਾ ਮੋਹਨੀਆਂ। ਪੁੱਛਦੇ ਆ ਇਹਦੇ ਬਾਰੇ, ਬਾਈ ਨੂੰ ਪੁੱਛਦੇ ਆ ਇੱਕ ਵਾਰ ਵੀ ਕਿਆ ਰੀਜਨ ਹੈ, ਲਾਈਟਾਂ ਤੋਂ ਕਿਆ ਫਾਇਦਾ ਲੈਂਦਾ। ਬਹੁਤ ਤਕੜੀਆਂ ਲਾਈਟਾਂ ਐ। ਇਹ ਤਾਂ ਮੈਨੂੰ ਲੱਗਦਾ ਬੈਟਰੀ ਵੀ ਡਾਊਨ ਕਰ ਦਿੰਦੀ ਹੋਣੀ ਬਾਈ, ਹੈਂ?
ਨਾ, ਨਾ।
ਹੈਂ? ਜਿਹੜੀਆਂ ਐਡੀਆਂ ਐਡੀਆਂ ਲਾਈਟਾਂ ਲਾਈਆਂ ਮੂਹਰੇ ਦੋ।
ਨਹੀਂ, ਨਹੀਂ।
ਇਹਨਾਂ ਨੂੰ ਯੂਜ਼ ਕਦ ਕਰਦੇ, ਰਾਤ ਨੂੰ ਏ?
ਹਾਂ, ਬਸ।
ਦਿਨ ਚ ਮਤਲਬ ਸ਼ਾਮ ਸ਼ੂਮ ਨੂੰ, ਹਰ ਵਕਤ ਨਹੀਂ, ਜਿੱਥੇ ਕਿਤੇ ਲੋੜ ਹੈ।
ਹਾਂ।
ਫਿਰ ਤਾਂ ਇਹ ਲਾਈਟ ਵੀ ਬਹੁਤ ਦੂਰ ਤੱਕ ਜਾਂਦੀ ਹੋਣੀ। ਵੱਡੀਆਂ ਲਾਈਟਾਂ ਯਾਰ।
ਹਾਂ।
ਧੁੰਦ ਕਰਕੇ ਦੂਈਆਂ ਵੀ ਕਰਾਈ ਵੀ ਆ ਮੂਹਰੇ ਪਏ ਸੀਸੇ ਵੀ ਜਾਂ ਬਾਈਟ, ਉਹ ਤਾਂ ਖੁੱਲ ਜਾਂਦੇ ਹੋਣੇ ਆ ਨਾ?
ਹਾਂ, ਖੁੱਲ੍ਹ ਜਾਂਦੇ।
ਕੈਪ। ਠੀਕ ਹੈ। ਲਓ ਜੀ, ਜਿੰਨੇ ਆਪਣੇ ਨਾਲ ਕਿਸਾਨ ਭਰਾ ਜੁੜੇ ਵੇ, ਤੁਹਾਡੇ ਲਈ ਤਾਂ ਬਲੌਗ ਦਿੰਨਾ ਮੈਂ। ਜੇ ਕੋਈ ਨਾ ਵਧੀਆ ਟਰੈਕਟਰ ਹੁੰਦਾ ਜਾਂ ਕਿਸੇ ਨੇ ਕੋਈ ਦਿਮਾਗ ਨਾਲ ਕੋਈ ਨਾ ਕੋਈ ਜੁਗਾੜ ਕਰਿਆ ਵਾ, ਤਾਂ ਅਸੀਂ ਬਲੌਗ ਜ਼ਰੂਰ ਦਿੰਦੇ ਵੀ ਜੇ ਕਿਸੇ ਨੂੰ ਲੋੜ ਆ, ਕਰ ਸਕਦਾ। ਹੁਣ ਤੁਸੀਂ ਵੀ ਜਿਹਦੇ ਕੋਲ ਬੜੇ ਬੜੇ ਟਰੈਕਟਰ ਆ ਨਾ, ਮੂਹਰੇ ਦੋ ਲਾਈਟਾਂ ਜ਼ਰੂਰ ਲਵਾਓ ਵੱਡੀਆਂ, ਹੈ ਕਿ ਨਹੀਂ ਬਾਈ? ਸਿਸਟਮ ਕਿੰਨੇ ਦਾ ਲਵਾਇਆ ਤੈਂ ਇਹ? ਬਾਈ ਤੇ ਮੈਨੂੰ ਇੱਕ ਵਧੀਆ ਲੱਗਿਆ ਵੀ ਛੋਟਾ ਜਿਹਾ ਸਿਸਟਮ ਉੱਪਰ ਚੱਕ ਕੇ ਲਵਾਇਆ ਵਾ, ਨਹੀਂ ਤਾਂ ਫਿਰ ਯਾਰ ਟਰਾਲੀ ਓ ਨਹੀਂ ਪੈਂਦੀ। ਅੱਜ ਸਵੇਰੇ ਦੇਖਿਆ ਸੋਨਾਲੀਕਾ ਆਇਆ ਪਤਾ।
ਵਧੀਆ ਰਹਿੰਦਾ ਟਰਾਲੇ ਟਰੂਲੇ, ਹਾਂ।
ਐਡਾ ਵੱਡਾ ਵੀ ਨਹੀਂ ਚਾਹੀਦਾ, ਹੈ ਨੀ? ਮੈਂ ਕਹਿੰਦਾ ਸੋਨਾਲੀਕੇ ਤੇ ਹੋਣਾ 50-60 ਹਜ਼ਾਰ ਦਾ ਸਿਸਟਮ ਕਿ ਵੱਧ?
ਜ਼ਿਆਦਾ।
ਪਰੇ ਆਈ ਉਹਦਾ।
ਸੀਲਿੰਗ ਵੀ ਕਰਾਈ ਵੀ ਤੀ ਉਹਨੇ, ਆਹ ਡਬਲ ਸਿਸਟਮ ਤੇ ਲੱਗੇ ਵੇ।
ਹਾਂ।
ਇਹ ਨਾ ਸਾਰੀ ਪਿਛਲਾ ਯੂ ਨਾ ਸਾਰਾ ਕਵਰ ਕਰਿਆ ਵਾ ਤਾ ਜੀ ਉਹਨੇ ਸਾਰਾ ਸੋਨਾਲੀਕੇ ਦਾ। ਜਿਸ ਦਿਨ ਆ ਗਿਆ ਨਾ, ਫੇਰ ਮੈਂ ਦਿਖਾਊਂਗਾ ਜੀ ਤੁਹਾਨੂੰ ਬਲੌਗ ਦੇ ਵਿੱਚ, ਕਿਉਂਕਿ ਸਵੇਰੇ ਅਸੀਂ ਕੰਮ ਕਾਰ 'ਚ ਵੜੇ ਵੇ ਤੇ। ਚਲੋ ਠੀਕ ਹੈ ਜੀ, ਤੇ ਹੁਣ ਬਾਈ ਨੂੰ ਕਰ ਲਾਉਂਦਾ ਚਾਹ ਚੂ ਇੰਜੋਏ ਕਰਦੇ, ਤੇ ਮੈਂ ਮਾੜਾ ਕੁ ਨਾਲੇ ਸਮਾਨ ਧੋ ਕੇ ਕਰਾਂ ਲਾਗ ਨੂੰ ਤੇ ਫਿਟਿੰਗ ਕਰੀਏ। ਵੱਜ ਗਏ ਹੁਣ 4-5 ਦਾ ਟਾਈਮ ਹੋ ਗਿਆ, 4 ਦਾ। ਬਾਈ ਨੂੰ ਆਪਾਂ ਨੇ 1 ਘੰਟੇ ਬਾਅਦ ਭੇਜਣਾ ਹੈ।
ਬਾਈ ਦਾ ਦੂਜੇ ਦਾ ਤਾਂ ਹੋ ਗਿਆ ਟਰੈਕਟਰ ਦਾ ਕੰਮ, ਦੂਜਾ ਅਸੀਂ ਕਰਤੇ ਆ 35। ਚਲੋ ਠੀਕ ਹੈ ਜੀ। ਹੈਂ?
ਤਿੰਨ ਚਾਰ ਬੰਦੇ ਬੁਲਾ ਲਾ ਨਾ ਬਾਹਰ ਤੇ।
ਯਾਰ, ਆਹ ਤਾਂ ਕੁਛ ਵੀ ਟਾਇਰ, ਮੈਂ ਤਾਂ ਟਰੈਕਟਰ ਚੱਕ ਦਿੰਦਾ।
16 ਨੂੰ 28 ਦੇ ਇਹਨਾਂ, ਦੇਖ ਲੈ, 16 ਨੂੰ 28 ਦੇ ਆ।
ਹਾਂ।
ਆ ਲੋ ਬਈ, ਆਪਣਾ ਹੋ ਗਿਆ, ਲੀਕ ਹੋਈ ਵੀ ਤੀ ਇਹਦੀ ਸੀਲ।
ਇਹ ਵੀ ਦਿਖਾ ਦੇ ਜਿਹੜੇ ਲਾਏ ਦੋ।
ਹਾਂ, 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 ਉਹੀ ਦਿਖਾਣ ਲੱਗਿਆ। ਆ ਸੀਲ ਲੀਕ ਹੋ ਗਈ ਤੀ ਇੱਧਰਲੇ ਚੱਕੇ ਦੀ। ਆ ਬਾਈ ਜੁਗਾੜ ਲਿਆਂਤੇ ਤੇ ਮੋਰਿੰਡੇ ਤੇ, ਇਹਦੇ ਕੋਲ ਹਵਾ ਨਿਕਲ ਜਾਂਦੀ, ਠੀਕ ਹੈ। ਦੋਨਾਂ ਸਾਈਡ ਲਾਤੇ ਹਵਾ ਕੱਢਣੇ ਨੂੰ।
ਹਾਂ।
ਆ ਹੋ ਗਿਆ ਆਪਣਾ ਬਾਈ ਫਿੱਟ, ਲੱਗੇ ਬਸ ਕਰਨ ਟਾਇਰ।
ਇੱਕ ਗੱਲ ਹੈ ਬਾਈ।
ਹਾਂ।
17 ਮਾਡਲ ਤਾਂ ਹੈ, ਮੈਂ ਮੰਨਦੀ ਗੱਲ। ਲਾਈਟਾਂ ਦਾ ਰੋਹਬ ਹੋਰ ਹੈ ਨਾ।
ਹਾਂ।
ਹੈ ਨੀ?
ਪਿੱਛੇ ਤੇ ਵੀ ਦੇਖ ਲੈ, ਘੈਂਟ ਲੱਗਦੀਆਂ ਉਰੇ ਤੇ ਖੜੇ ਦੀਆਂ।
ਗੱਲ ਬਣਾ ਤੀ ਬਾਈ।
ਪਹਿਲਾਂ ਬਾਈ ਤੇ ਸਰਵਿਸ ਕਰਵਾਈ ਤੀ।
ਹਾਂ, ਪਹਿਲਾਂ।
ਹੋ ਗਏ 6 ਕੁ ਮਹੀਨੇ ਕਰਵਾਏ ਨੂੰ ਹੋ ਗਏ ਬਾਈ, ਹੈ ਨਾ?
3 ਮਹੀਨੇ ਹੋ ਗਏ।
ਹਾਂ, ਇੰਨੇ ਕੁ ਹੋਏ। ਤੇ ਕਰਵਾ ਕੇ ਲੈ ਕੇ ਗਿਆ ਤਾਂ ਮੈਂ।
ਸਾਲੇ ਦਾ ਯਾਦ ਰਹਿੰਦਾ ਹੀ ਨਹੀਂ।
ਹਾਂ।
ਹੈਂ?
ਹੋਰ ਪਹਿਲੇ ਇੱਕ ਟਰੈਕਟਰ ਤਾਂ ਦੂਆ ਕਿਹੜਾ ਤਾਂ ਬਾਈ, 735 ਉਹ?
ਹਾਂ, 735 ਦਾ।
ਹਾਂ, ਉਹ ਕਰਿਆ।
ਪਤਾ ਕਿਆ ਹੈ ਮੇਨ ਗੱਲ ਯਾਰ, ਉਹ ਕੱਲ੍ਹ ਨਾ ਤੇਰੇ ਤੇ ਪਹਿਲਾਂ ਪੁੱਛ ਕੇ ਗਿਆ ਤਾ। ਚੱਕਰ ਆ ਪੈ।
ਚੱਲ ਕੋਈ ਨਾ ਬਾਈ।
ਐ ਵੀ ਜਿੱਕਣਾ ਹੈ ਆਪਾਂ ਨੇ ਦੋ ਮੋੜ ਤੇ ਅੱਜ ਫਿਰ।
ਹਾਂ, ਹਾਂ।
ਦੋ ਮੋੜ ਤੇ ਆਪਾਂ ਨੇ, ਉਹ ਕੱਲ੍ਹ ਨੂੰ ਆ ਜੂਗੇ। ਬਸ ਆਹ ਫਰਕ ਰੱਖਿਆ ਵਾ, ਅੱਜ ਤੇਰਾ ਕਰਨਾ ਤਾ।
ਹਾਂ।
ਤੇਰਾ ਹੋ ਗਿਆ।
ਚੱਲ, ਟਾਈਮ ਤਾਂ ਲੱਗ ਗਿਆ, ਕੰਮ ਤਸੱਲੀ ਵਾਲਾ ਹੋ ਗਿਆ।
ਹਾਂ, ਤਸੱਲੀ ਹੈ।
ਹਾਂ।
ਪਤਾ ਕਿਆ ਗੱਲ ਹੈ? ਜੇ ਆਪਾਂ ਨਾ ਕਿਸੇ ਮਿਸਤਰੀ ਕੋਲ ਜਾ ਕੇ ਨਾ ਕਾਹਲੀ ਕਰੂੰਗੇ, ਹਾਂ, ਮੈਂ ਨੱਠ ਭੱਜ ਜੀ ਕਰ ਦੇਣੀ।
ਹੋਰ?
ਪਰ ਮੇਰਾ ਕੰਮ ਜਿੰਨਾ ਮਰਜ਼ੀ ਤੂੰ ਮੈਨੂੰ ਕਹੀ ਜਾਈਂ, ਮੈਂ ਤੈਨੂੰ ਲਾਰੇ ਲਾਈ ਜਾਣੇ, ਹਾਂ ਲੈ ਕਰਤੇ ਆ, ਕਰਤੇ ਆ, ਪਰ ਆਪਾਂ ਨੇ ਕਰਨਾ ਉੱਕਣੀ ਹੈ।
ਹਾਂ।
ਹੈ ਕਿ ਨਹੀਂ?
ਇਹ ਤਾਂ ਹੈ। ਮੈਂ ਵੀ ਤੈਨੂੰ ਤਾਂ ਹੀ ਨਹੀਂ ਕਿਹਾ, ਮੈਂ ਆਪੇ ਕਰੀ ਜਾਣਾ ਉਹਨੇ।
ਹਾਂ।
ਮੈਨੂੰ ਕਿਆ ਕਾਹਲੀ ਤੀ।
ਹੋਰ ਸੁਣਾ ਵੀ, ਕਿਸ ਤਰ੍ਹਾਂ ਤੇਰਾ ਏਰੀਆ ਬਾਈ?
ਠੀਕ ਆ, ਓਕੇ ਆ ਬਾਈ।
ਪਿੰਡ ਹੈ ਬਾਈ ਮਾਨਕਪੁਰ ਕਿ ਸੰਗਤਪੁਰਾ?
ਮਾਨਕਪੁਰ ਸ਼ਰੀਫ ਹੈ।
ਮਾਨਕਪੁਰ ਸ਼ਰੀਫ। ਮੇਲਾ ਵੀ ਆ ਗਿਆ ਹੁਣ।
ਮੇਲਾ ਵੀ ਆ ਗਿਆ।
ਇਹਨਾਂ ਦੇ ਪਿੰਡ ਜੀ ਦਰਗਾਹ ਏ, ਉਹਦੀ ਬਹੁਤ ਮਾਨਤਾ ਏ। ਔਰ ਆਪਣੇ ਦੁਨੀਆ 'ਚ ਨਾ ਥੋਂ ਥੋਂ ਉਹਦੀ ਮੇਨ ਹੈ, ਮੇਨ ਜਗ੍ਹਾ ਏ ਮਾਨਕਪੁਰ ਸ਼ਰੀਫ। 3-4 ਦਿਨ ਮੇਲਾ ਚੱਲਦਾ ਹਨਾ?
ਹਾਂ, 3 ਦਿਨ।
ਕਿੰਨੀ ਤਰੀਕ ਤੇ ਹੁਣ?
ਆ, 21 ਤੇ ਹੈ।
ਅੱਛਾ, ਚੱਲ ਰਹੀ ਹੈ ਸੇਵਾ। ਮੇਰੇ ਭਾਈ ਤੇ ਦੋ ਬੰਦੇ ਕਹਿੰਦੇ ਵੀ ਲੱਕੜਾਂ ਲੁੱਕੜਾਂ ਹੀ ਵੱਢ ਰਹੇ ਆ। ਬਹੁਤ ਮਾਨਤਾ ਜੀ ਉਹਦੀ, ਜੇ ਲੋਟ ਲੱਗਿਆ ਮੈਂ ਜ਼ਰੂਰ ਬਲੌਗ ਦਊਂ ਬਾਈ ਸਾਰਿਆਂ ਨੂੰ। ਜੇ ਮੈਂ ਗਿਆ ਨਾ।
ਹਾਂ, ਹਾਂ।
ਜਾਣਾ ਹੈ ਮੈਂ।
ਅੱਛਾ।
ਹਾਂ।
ਆ ਜੀਂ, ਆ ਜੀਂ, ਕੋਈ ਨਾ ਬਾਈ, ਸੇਵਾ ਕਰੂੰਗੇ ਤੇਰੀ। ਕੋਈ ਨਾ, ਕੋਈ ਨਾ, ਆ ਜੀਂ, ਸੇਵਾ ਤੇਰੀ ਫੁੱਲ ਕਰੂੰਗੇ ਉੱਥੇ ਆ ਕੇ।
ਹਾਂ, ਹਾਂ, ਜ਼ਰੂਰ। ਇਹਦਾ ਇੱਕ ਹੋਰ ਹੈ ਯਾਰ ਟਾਇਰ ਦਾ ਚੱਕਰ। ਜਿਹੜਾ ਇਹਨਾਂ ਦੇ ਟਾਇਰ ਹੈ ਨਾ, ਇਹਦੇ ਗੁੱਲੀਆਂ ਨਹੀਂ ਹੈ, ਹੋਰ ਟਰੈਕਟਰ ਦਾ ਗੁੱਲੀਆਂ ਹੁੰਦੀਆਂ।
ਹਾਂ।
ਇਹਦੇ ਸਿੱਧੇ ਹੀ ਨਟ ਹੈ।
ਇਹਦੇ ਨਟ ਹੈ।
ਇਹਦਾ ਲੱਗਦਾ ਥੋੜਾ ਤਾਂ ਔਖਾ ਹੈ, ਪਰ ਆਪਾਂ ਨੇ ਤਾਂ ਕਰ ਲਿਆ।
ਚੱਲ।
ਚਲੋ ਠੀਕ ਹੈ ਜੀ ਫਿਰ।
ਓਕੇ, ਮਿਲਦੇ।
ਕਿੱਦਾਂ ਲੱਗਿਆ ਬਲੌਗ ਜਰੂਰ ਕਮੈਂਟ ਕਰਕੇ ਦੱਸਿਓ। ਤੇ ਜੇ ਕਿਸੇ ਵੀਰ ਭਰਾ ਦੇ, ਕਿਸਾਨ ਦੇ ਮਨਾਂ 'ਚ ਕੋਈ ਡਾਊਟ ਹੈ ਟਰੈਕਟਰ ਬਾਰੇ ਪੁੱਛਣਾ, ਤਾਂ ਜਰੂਰ ਤੁਸੀਂ ਕਮੈਂਟ ਕਰ ਦਿਓ ਜੀ, ਅਸੀਂ ਤੁਹਾਡੇ ਕਮੈਂਟ ਦਾ ਰਿਪਲਾਈ ਜਰੂਰ ਦਵਾਂਗੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਅਗਲੇ ਬਲੌਗ ਵਿੱਚ। ਸਾਡੇ ਵੱਲੋਂ ਸਤਿ ਸ੍ਰੀ ਅਕਾਲ ਤੇ ਜਿਉਂਦੇ ਵਸਦੇ ਰਹੋ ਸੱਜਣੋ ਮਿੱਤਰੋ।